ਹਾਂਜੀ, ਜੁੜੋ ਲਾਈਵ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਜੋ ਫਿਰ ਕਰਦੇ ਹਾਂ ਗੱਲਬਾਤ। ਆਜੋ ਫਿਰ ਦੇਖਦੇ ਕੌਣ ਹੁੰਦਾ ਪਹਿਲਾਂ। ਜੁੜੋ ਫਿਰ ਫਟਾਫਟ ਲਾਈਵ ਦੇ ਨਾਲ। ਲਓ ਵੀ ਦੋ ਜੁੜ ਗਏ ਵੀਰੋ, ਲਾਈਵ ਨੂੰ ਸ਼ੇਅਰ ਕਰ ਦਿਓ। ਅੱਜ ਆਪਾਂ ਲਾਈਵ ਹੋਵਾਂਗੇ 8 ਵਜੇ ਫੇਸਬੁੱਕ ਤੇ, ਆਪਣੇ ਨਾਲ ਹੋਣਗੇ ਬਰਜਿੰਦਰ ਸਿੰਘ ਕੰਗ ਪਟਿਆਲਾ ਤੋਂ। ਤੋਂ ਜੁੜਿਓ ਵੱਧ ਤੋਂ ਵੱਧ ਸ਼ਾਮ ਨੂੰ। ਇਹਦੇ ਸੰਬੰਧ ਵਿੱਚ ਆਪਾਂ ਲਾਈਵ ਹੋਏ ਹਾਂ ਅੱਜ ਸ਼ਾਮ ਨੂੰ 8 ਵਜੇ ਆਪਣੇ ਫੇਸਬੁੱਕ ਚੈਨਲ rtvneelowal ਤੇ ਲਾਈਵ ਹੋਵਾਂਗੇ। ਤੁਸੀਂ ਸਾਰੇ ਜਰੂਰ ਜੁੜਿਓ, ਲਾਈਵ ਨੂੰ ਸ਼ੇਅਰ ਕਰੋ ਫਟਾਫਟ। ਇਸੇ ਸੰਬੰਧ ਵਿੱਚ ਆਪਾਂ ਅੱਜ ਲਾਈਵ ਹੋਏ ਹਾਂ, ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰੋ। ਅੱਜ 8 ਵਜੇ ਫੇਸਬੁੱਕ ਤੇ ਸਾਡੇ ਨਾਲ ਹੋਣਗੇ ਬਰਜਿੰਦਰ ਸਿੰਘ ਕੰਗ, ਕੰਗ ਗੋਟ ਫਾਰਮ ਪਟਿਆਲਾ। ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰੋ। ਮੈਕਸ ਕਿਊਟ ਪੱਪੀ, ਓਕੇ ਓਕੇ, ਵਧੀਆ ਗੱਲਬਾਤ ਹੈ, ਜੁੜਿਓ, ਲਾਈਵ ਨੂੰ ਸ਼ੇਅਰ ਕਰੋ। ਤੇ ਅੱਜ ਆਪਣੇ ਨਾਲ ਪਟਿਆਲਾ ਤੋਂ ਹੋਣਗੇ ਕੰਗ ਗੋਟ ਫਾਰਮ ਦੇ ਜਿਹੜੇ ਓਨਰ ਸਿੰਘ ਕੰਗ, ਉਹਨਾਂ ਨਾਲ ਗੱਲਬਾਤ ਕਰਾਂਗੇ ਗੋਟ farming ਦੀ ਆਪਾਂ। ਤੇ ਦੇ ਵਿੱਚ ਜੁੜਿਓ 8 ਵਜੇ, ਆ ਜਿਓ ਕਰਾਂ ਫਟਾਫਟ। ਲਾਈਵ ਨੂੰ ਸ਼ੇਅਰ ਕਰ ਦਿਓ, ਬਸ ਮੈਸੇਜ ਦੇਣ ਵਾਸਤੇ ਆਪਾਂ ਨੇ ਇਹ ਲਾਈਵ ਪਾਇਆ। ਵੱਧ ਤੋਂ ਵੱਧ ਵੀਰ ਜਿੰਨੇ ਹੈਗੇ ਉਹਨਾਂ ਜੁੜਿਓ ਕਰਾਂ। ਹੋਰ ਕੋਈ ਤੁਸੀਂ ਆਪਣੀ ਸਲਾਹ ਦੇਣੀ ਚਾਹੁੰਦੇ, ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਆ ਸਕਦੇ ਹੋ ਆਪਣੇ ਨਾਲ ਜੀ। ਆਪਾਂ ਲਾਈਵ ਹੋਣਾ ਫੇਸਬੁੱਕ ਦੇ ਉੱਤੇ, ਆਪਣਾ ਜਿਹੜਾ ਪੇਜ ਬਣਿਆ ਹੋਇਆ rtvneelowal। ਅੱਜ ਆਪਣੇ ਨਾਲ ਜਿਹੜੇ ਗੈਸਟ ਹੋਣਗੇ 8 PM live ਦੇ ਵਿੱਚ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਗੋਟ farming ਦੇ ਸੰਬੰਧ ਵਿੱਚ। ਬਾਰਿਸ਼ ਸਵੇਰੇ ਹੋ ਗਈ ਸੀ, ਹੁਣ ਇਸ ਟਾਈਮ ਨਹੀਂ ਹੈਗੀ। ਮਹਿੰਦਰਾ ਵਿਸ਼ਵਕਰਮਾ, ਟਾਈਮ ਕਿਆ ਹੈ ਜੀ? ਟਾਈਮ ਹੈਗਾ ਜੀ 8 ਵਜੇ। ਅੱਜ ਸ਼ਾਮ ਨੂੰ 8 ਵਜੇ ਲਾਈਵ ਦੇ ਵਿੱਚ ਗੋਟ ਫਾਰਮ ਦੇ ਸੰਬੰਧੀ ਆਪਾਂ ਗੱਲਬਾਤ ਕਰਾਂਗੇ, ਤੁਹਾਡੇ ਨਾਲ ਸਾਂਝੀ ਕਰਨਗੇ। ਜਿਹੜੀ ਸਲਾਹ ਮਸ਼ਵਰਾ ਕੋਈ ਤੁਹਾਡਾ ਹੋਊਗਾ, ਉਹਦੇ ਵਾਸਤੇ ਨੰਬਰ ਤੁਹਾਨੂੰ ਦੇ ਦਿੰਦਾ ਮੈਂ, 9417384919 ਤੇ ਕਾਲ ਕਰਕੇ ਤੁਸੀਂ ਆਪਣੀ ਵੀ ਕੋਈ ਜਾਣਕਾਰੀ ਲੈ ਸਕਦੇ ਹੋ ਬੱਕਰੀਆਂ ਦੇ ਸੰਬੰਧ ਵਿੱਚ, ਭੇਡਾਂ ਦੇ ਸੰਬੰਧ ਵਿੱਚ। ਅੱਜ ਆਪਣੇ ਨਾਲ ਓਨਰ ਹੋਣਗੇ ਕੰਗ ਗੋਟ ਫਾਰਮ ਵਾਲੇ ਬਰਜਿੰਦਰ ਸਿੰਘ ਕੰਗ ਜੀ। ਤੇ ਲਾਈਵ ਨੂੰ ਸ਼ੇਅਰ ਕਰ ਦਿਓ ਤਾਂ ਜੋ ਪਤਾ ਲੱਗ ਸਕੇ।
ਨਹੀਂ, ਫੇਸਬੁੱਕ ਤੇ ਲਾਈਵ ਕਰਾਂਗੇ, YouTube ਤੇ ਲਾਈਵ ਹਜੇ ਨਹੀਂ, ਇਕੱਠਾ ਕਰਿਆ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਹਫ਼ਤੇ ਤੱਕ ਆਪਾਂ ਨਾ ਸਾਰੇ ਕਿਤੇ ਲਾਈਵ ਹੋਇਆ ਕਰਾਂਗੇ, ਭਾਵੇਂ ਤੁਸੀਂ ਇੰਸਟਾ ਤੇ ਦੇਖ ਲਓ ਤੇ ਭਾਵੇਂ ਤੁਸੀਂ YouTube ਤੇ ਦੇਖ ਲਓ। ਕੁਝ ਸਮਾਂ ਸਾਨੂੰ ਦਿਓ, ਉਸ ਤੋਂ ਬਾਅਦ ਆਪਾਂ ਜਿੱਥੇ ਕਹੋਗੇ ਤੁਹਾਨੂੰ ਉੱਥੇ ਲਾਈਵ ਮਿਲਾਂਗੇ। ਤੇ ਬਾਕੀ ਲਾਈਵ ਨੂੰ ਸ਼ੇਅਰ ਕਰੋ। ਹਾਂਜੀ, ਅੱਜ 8 ਵਜੇ ਫੇਸਬੁੱਕ ਤੇ ਲਾਈਵ ਹੋ ਜਾਣਾ। ਆਪਣੇ ਨਾਲ ਹੋਣਗੇ ਬਰਜਿੰਦਰ ਸਿੰਘ ਕੰਗ, ਕੰਗ ਗੋਟ ਫਾਰਮ ਪਟਿਆਲਾ। ਉਹਨਾਂ ਤੋਂ ਆਪਾਂ ਉਹਨਾਂ ਦੀ ਸਕਸੈਸ ਬਾਰੇ ਗੱਲਬਾਤ ਕਰਾਂਗੇ, ਹਨਾ, ਵੀ ਫਾਰਮ ਨੂੰ ਕਿੱਦਾਂ ਅੱਗੇ ਲੈ ਕੇ ਜਾਇਆ ਜਾ ਸਕਦਾ, ਕਿੱਦਾਂ ਉਹਨੂੰ ਆਪਾਂ ਬੜਾਵਾ ਦੇ ਸਕਦੇ ਹਾਂ, ਕਿੱਦਾਂ ਆਪਣੇ ਕੰਮ ਨੂੰ ਉੱਪਰ ਵੱਲ ਨੂੰ ਵਧਾ ਸਕਦੇ ਹਾਂ, ਲੈ ਸਕਦੇ ਹਾਂ, ਹਨਾ, ਤਰੱਕੀ ਦੇ ਰਾਹ ਤੇ ਜੇ ਗੱਲ ਕਰੀਏ ਆਪਾਂ, ਹਨਾ। ਉਹਨਾਂ ਤੋਂ ਸਿੱਖਾਂਗੇ ਬਹੁਤ ਸਾਰੀਆਂ ਗੱਲਾਂ, ਜਾਣਕਾਰੀ ਦੇਣਗੇ ਕੰਗ ਸਾਹਿਬ ਆਪਾਂ ਨੂੰ। ਲਾਈਵ ਨੂੰ ਸ਼ੇਅਰ ਕਰੋ। ਟਾਈਮ ਹੈਗਾ 8 ਵਜੇ ਦਾ। ਇਹ ਨੰਬਰ ਕਿਸੇ ਨੂੰ ਜ਼ਰੂਰਤ ਆ, ਤੁਸੀਂ ਕਮੈਂਟ ਕਰਕੇ ਨੰਬਰ ਲੈ ਸਕਦੇ ਹੋ, ਚੱਲ ਵੀ ਕਰ ਸਕਦੇ ਆਂਗੇ। ਇਸ ਤਰ੍ਹਾਂ ਦੀਆਂ ਅਗਰ ਤੁਹਾਡੇ ਕੋਲ ਕੋਈ ਟੈਲੈਂਟ ਹੈਗਾ ਘੋੜਿਆਂ ਦੇ ਸੰਬੰਧ ਵਿੱਚ, ਕੁੱਤਿਆਂ ਦੇ ਸੰਬੰਧ ਵਿੱਚ, ਬੱਕਰੀਆਂ ਮੱਝਾਂ ਦੇ ਸੰਬੰਧ ਵਿੱਚ, ਤੁਸੀਂ ਗੱਲਬਾਤ ਕਰਨੀ ਚਾਹੁੰਦੇ ਹੋ ਸਾਡੇ ਲਾਈਵ ਦੇ ਵਿੱਚ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਤੁਹਾਨੂੰ ਲਾਈਵ ਦੇ ਵਿੱਚ ਟਾਈਮ ਜ਼ਰੂਰ ਦਿੱਤਾ ਜਾਵੇਗਾ। KS, Sat Sri ਅਕਾਲ ਬਾਬਾ ਜੀ। ਸਤਿ ਸ੍ਰੀ ਅਕਾਲ ਜੀ KS ਸਾਹਿਬ। ਹਾਂਜੀ, ਕਿੱਥੋਂ ਆਪਣਾ KS ਜੀ, ਕਿੱਥੋਂ ਆਪਾਂ ਜੀ? ਤੇ ਅੱਜ ਆਪਾਂ ਫੇਸਬੁੱਕ ਤੇ ਲਾਈਵ ਹੋਵਾਂਗੇ 8 ਵਜੇ, ਤੇ ਜੁੜਿਓ ਲਾਈਵ ਦੇ ਵਿੱਚ, ਤੇ ਆਹ ਲਾਈਵ ਨੂੰ ਵੀ ਸ਼ੇਅਰ ਕਰ ਦਿਓ YouTube ਤੇ ਵੀ, ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ ਇਹਨੂੰ ਗਰੁੱਪਾਂ ਦੇ ਵਿੱਚ। ਅੱਜ ਆਪਣੇ ਨਾਲ ਨੇ ਕੰਗ ਗੋਟ ਫਾਰਮ ਦੇ ਜਿਹੜੇ ਓਨਰ ਨੇ ਬਰਜਿੰਦਰ ਸਿੰਘ ਕੰਗ ਜੀ, ਕੰਗ ਗੋਟ ਫਾਰਮ ਪਟਿਆਲਾ, ਉਹ ਆਪਣੇ ਅੱਜ ਗੈਸਟ ਹੋਣਗੇ ਅੱਜ ਦੇ ਲਾਈਵ ਦੇ ਵਿੱਚ ਸ਼ਾਮ ਨੂੰ 8 ਵਜੇ। ਜ਼ਰੂਰ ਲਾਈਵ ਦੇ ਵਿੱਚ ਜੁੜਿਓ। ਕੋਈ ਤੁਹਾਡਾ ਆਪਣਾ ਸਵਾਲ ਹੁੰਦਾ ਗੋਟ farming ਦੇ ਸੰਬੰਧੀ, ਉਹ ਤੁਸੀਂ ਕਰ ਸਕਦੇ ਹੋ। ਤੁਹਾਡੀ ਜ਼ਰੂਰ ਤੁਹਾਨੂੰ ਮੰਨ ਲਓ ਤੁਹਾਡਾ ਮਸਲਾ ਹੱਲ ਹੋਵੇਗਾ, ਜਿੱਦਾਂ ਦਾ ਵੀ ਹੋਊਗਾ ਨਾ। ਤੇ ਕਮੈਂਟ ਕਰਕੇ ਦੱਸਿਓ ਆਪਾਂ ਕਿੱਥੋਂ ਕਿੱਥੋਂ ਜੁੜੇ ਹੋਏ ਆ, ਫਿਰ ਮੈਨੂੰ ਪਤਾ ਲੱਗਦਾ ਰਹਿੰਦਾ। ਤੇ ਲਾਈਕ ਕਿਸੇ ਨੇ ਨਹੀਂ ਕੀਤਾ ਆਪਾਂ ਨੂੰ, ਹਨਾ, ਲਾਈਕ ਵੀ ਕਰਿਆ ਕਰੋ। ਉੱਤੇ ਕਲਿੱਕ ਨਹੀਂ ਕੋਈ ਵੀ ਹੁੰਦੀ ਤੁਹਾਡੀ। ਦੇਖ ਲਓ, 353 ਬੰਦੇ ਜੁੜ ਗਏ, ਇੱਕ ਵੀ ਲਾਈਕ ਨਹੀਂ ਹੈ। ਲਾਈਕ ਵੀ ਕਰਿਆ ਕਰੋ, ਫਿਰ ਹੀ ਮੈਨੂੰ ਪਤਾ ਲੱਗਦਾ ਵੀ ਤੁਸੀਂ ਮਤਲਬ ਦੇਖਣ ਵਾਲੇ ਹੈਗੇ ਹੋ ਨਾ, ਪਿਆਰ ਵਾਲੇ ਹੋ। ਕਰੋ ਲਾਈਵ ਨੂੰ ਸ਼ੇਅਰ ਤੇ ਕਲਿੱਕ ਵੀ ਜ਼ਰੂਰ ਕਰੋ। ਅਮੀਨਾਜ਼ ਵਰਲਡ ਪਾਕਿਸਤਾਨ, ਖੁਦਾ ਹਾਫਿਜ਼ ਜੀ ਪਾਕਿਸਤਾਨ ਵਾਲਿਓ, ਸਤਿ ਸ੍ਰੀ ਅਕਾਲ ਸਾਡੇ ਪੰਜਾਬ ਵੱਲੋਂ। ਬੱਕਰੀਆਂ ਦੇ ਸੰਬੰਧ ਵਿੱਚ ਕੋਈ ਵੀ ਗੱਲਬਾਤ ਤੁਸੀਂ ਕਰਨੀ ਹੈ ਸ਼ਾਮ ਨੂੰ ਆਪਣੇ ਨੰਬਰ ਤੇ ਕਰ ਸਕਦੇ ਹੋ, 9417484919 ਤੇ ਤੁਸੀਂ ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ, ਤੇ ਆਪਾਂ ਤੁਹਾਡੇ ਸਵਾਲ ਵੀ ਰੱਖ ਦਵਾਂਗੇ। ਅਗਰ ਤੁਹਾਡੇ ਜਿਹੜੇ ਕੋਈ ਜਾਇਜ਼ ਸਵਾਲ ਹੋਣਗੇ, ਉਹ ਆਪਾਂ ਕੰਗ ਸਾਹਿਬ ਨਾਲ ਜ਼ਰੂਰ ਸਾਂਝੇ ਕਰਾਂਗੇ। ਤੇ ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰ ਦਿਓ।
ਸ਼ਾਮ ਨੂੰ 8 ਵਜੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਲਾਈਵ ਹੋਵਾਂਗੇ, ਨਾ ਕਿ YouTube ਤੇ। YouTube ਤੇ ਆਪਾਂ ਲਾਈਵ ਹੋਏ ਹਾਂ ਮੈਸੇਜ ਦੇਣ ਵਾਸਤੇ। ਜਿਹੜੇ ਮੇਰੇ ਵੀਰ YouTube ਤੇ ਆਪਾਂ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ ਜਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹ ਸਾਰੇ ਤੁਸੀਂ ਆਪਾਂ ਫੇਸਬੁੱਕ ਤੇ ਅੱਜ ਇਕੱਠੇ ਹੋਵਾਂਗੇ ਤੇ ਉਧਰ ਜ਼ਰੂਰ ਪਹੁੰਚਿਓ ਸ਼ਾਮ ਨੂੰ 8 ਵਜੇ। RTV Neelowal, ਇਹੀ ਚੈਨਲ ਸੇਮ ਚੀਜ਼ ਆ, ਆਪਣਾ ਇੱਕੋ ਹੀ ਡਾਟਾ, ਇੱਕੋ ਹੀ ਲੋਗੋ ਆ, ਉੱਥੇ ਆਪਾਂ ਦੇਖ ਸਕਦੇ ਹਾਂ ਜੀ। ਕੋਈ ਜਾਣਕਾਰੀ ਲੈਣੀ ਹੁੰਦੀ ਹੈ ਤੁਸੀਂ ਨੰਬਰ ਤੇ ਕਾਲ ਕਰ ਸਕਦੇ ਹੋ, ਨੰਬਰ ਨਾਲ ਤੁਹਾਨੂੰ ਦਿੱਤਾ ਹੋਊਗਾ। ਤੁਸੀਂ ਆਪਣਾ ਕੋਈ ਸਵਾਲ ਰੱਖਣਾ ਚਾਹੁੰਦੇ ਹੋ ਦੱਸ ਸਕਦੇ ਹੋ ਵੀ ਇਹ ਗੱਲਬਾਤ ਕਰਨੀ ਤੁਸੀਂ, ਉਹ ਆਪਾਂ ਜ਼ਰੂਰ ਤੁਹਾਡੀ ਸਾਂਝੀ ਕਰਾਂਗੇ। ਕਰ ਦਿਓ ਜੀ ਲਾਈਵ ਨੂੰ ਸ਼ੇਅਰ ਕਰ ਦਿਓ, ਕਰ ਦਿਓ, ਕਰ ਦਿਓ ਅੱਜ, ਤੇ ਲਾਈਕ ਜ਼ਰੂਰ ਕਰਿਆ ਕਰੋ। ਲਾਈਕ ਦੇਖੋ ਇੱਕ ਵੀ ਲਾਈਕ ਨਹੀਂ ਆਪਾਂ ਨੂੰ ਕਰਿਆ ਕੀਤਾ ਤੁਸੀਂ ਨੇ, ਲਾਈਕ ਜ਼ਰੂਰ ਕਰਿਆ। ਅਗਰ ਤੁਹਾਡੇ ਕੋਲੇ ਘੋੜਿਆਂ ਦੇ ਸੰਬੰਧ ਵਿੱਚ ਕੋਈ ਜਾਣਕਾਰੀ ਹੈਗੀ ਆ, ਸਿਹਤ ਸੰਭਾਲ ਨੂੰ ਲੈ ਕੇ ਜਾਂ farming ਦੇ ਸੰਬੰਧ ਵਿੱਚ ਤੁਹਾਡੇ ਕੋਲ ਕੋਈ ਜਾਣਕਾਰੀ ਹੈਗੀ ਆ, ਪੁਖਤਾ ਵਧੀਆ ਜਾਣਕਾਰੀ ਤੁਸੀਂ ਦੇ ਸਕਦੇ ਹੋ ਤਾਂ ਆਪਣੇ ਚੈਨਲ ਤੇ ਆ ਸਕਦੇ ਹੋ। ਜਿਹੜਾ 8 PM live ਆਪਣਾ ਚੱਲਦਾ ਡੇਲੀ ਚੱਲ ਰਿਹਾ ਤਕਰੀਬਨ, ਤੇ ਤੁਸੀਂ ਉਹਦੇ ਵਿੱਚ ਆਪਣਾ ਕੋਈ ਸੁਝਾਅ ਦੇਣਾ, ਵਧੀਆ ਜਾਣਕਾਰੀ ਦੇਣੀ ਆ, ਉਹ ਵੀ ਤੁਸੀਂ ਦੇ ਸਕਦੇ ਹੋ। ਉਹਦੇ ਵਾਸਤੇ ਕੰਟੈਕਟ ਨੰਬਰ ਤੁਹਾਨੂੰ ਦੇ ਦਿੰਦੇ ਆ 9417484919 ਤੇ ਤੁਸੀਂ ਕਾਲ ਕਰ ਸਕਦੇ ਹੋ। ਰਿਜਵਾ ਕੌਸਰ, ਹਾਂਜੀ ਕਿੱਥੋਂ ਜੀ ਆਪਾਂ? ਰਿਜਵਾਨਾ ਕੌਸਰ, ਮੈਸੇਜ ਡਿਲੀਟ ਕਰਤਾ ਤੁਸੀਂ ਨੇ। ਤੇ ਅੱਜ ਆਪਾਂ ਲਾਈਵ ਹੋਵਾਂਗੇ 8 ਵਜੇ ਫੇਸਬੁੱਕ ਤੇ RTV channel ਦੇ ਉੱਤੇ, ਜਰੂਰ ਜੁੜਿਓ। ਗੱਲਬਾਤ ਦਾ ਵਿਸ਼ਾ ਰਹੂਗਾ ਗੋਟ farming ਬਾਰੇ, ਜਿਹੜੇ ਵੀ ਗੋਟ farming ਦਾ ਕੰਮ ਕਰਦੇ ਨੇ ਤੇ ਜਾਣਕਾਰੀ ਦੇਣਗੇ ਆਪਾਂ ਨੂੰ ਬਰਜਿੰਦਰ ਸਿੰਘ ਕੰਗ ਜੀ, ਉਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ, ਕਰਾਂਗੇ ਸਾਂਝੀ ਗੋਟ farming ਬਾਰੇ, ਫਾਰਮ ਦੇ ਸੰਬੰਧ ਵਿੱਚ ਗੱਲਾਂ ਬਾਤਾਂ ਕਰਾਂਗੇ ਤੇ ਤੁਸੀਂ ਜੁੜਿਓ ਲਾਈਵ ਦੇ ਨਾਲ। ਰਿਜਵਾਨਾ ਜੀ ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ, ਕਮੈਂਟ ਕਰਕੇ ਦੱਸ ਦਿਆ ਕਰੋ।
ਲਾਈਕ ਜ਼ਰੂਰ ਕਰਿਓ ਨਾ, ਤੇ ਲਾਈਕ ਬਹੁਤ ਘੱਟ ਕਰਦੇ ਆ ਆਪਾਂ, ਲਾਈਵ ਦੇ ਉੱਤੇ ਜੁੜ ਬਹੁਤ ਜਾਂਦੇ ਆ ਵੀਰ। ਤੇ ਮੈਂ ਥੋੜੇ ਸਮੇਂ ਵਾਸਤੇ ਲਾਈਵ ਹੋਈ ਸੀ, ਫਟਾਫਟ ਸ਼ੇਅਰ ਕਰ ਦਿਓ ਜਿੰਨੇ ਮੇਰੇ ਵੀਰ ਜੁੜੇ ਆ ਲਾਈਵ, ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਕਰੋ, WhatsApp ਤੇ ਕਰ ਦਿਓ, Facebook ਤੇ ਕਰ ਦਿਓ, ਜਿੱਥੇ ਵੀ ਹੁੰਦਾ ਕਰ ਦਿਓ। ਤੇ ਜੀ ਫਿਰ ਪਤਾ ਲੱਗ ਜਾਂਦਾ ਵੀ ਅੱਜ ਆਪਾਂ ਲਾਈਵ ਹੋਵਾਂਗੇ 8 ਵਜੇ Facebook ਤੇ। ਆਪਣਾ ਪੇਜ ਹੈਗਾ rtvneelowal ਤੇ ਤੁਸੀਂ ਸਰਚ ਮਾਰ ਸਕਦੇ ਹੋ, ਫੋਲੋ ਕਰ ਲਓ। ਅਗਰ ਨਹੀਂ ਕੀਤਾ Facebook page, ਉੱਤੇ ਤੁਹਾਨੂੰ ਜਾਣਕਾਰੀ ਦੇਣਗੇ ਅੱਜ ਬਰਜਿੰਦਰ ਸਿੰਘ ਕੰਗ ਜੀ, ਕਰਾਂਗੇ ਗੱਲਾਂ ਬਾਤਾਂ ਉਹਨਾਂ ਨਾਲ। ਕੰਗ ਗੋਟ ਫਾਰਮ ਪਟਿਆਲਾ ਤੋਂ ਆਪਣੇ ਨਾਲ ਅੱਜ ਗੈਸਟ ਨੇ। ਆਜੋ ਕਰਾਂ ਫਟਾਫਟ 5 ਮਿੰਟ ਹੋਰ ਲਾਈਏ। ਇੱਕ ਲਾਈਕ ਹੋ ਗਿਆ ਬਾਈ। ਕੌਣ ਕਰ ਗਿਆ ਜੀ ਉਹਦਾ ਲਾਈਕ ਆਪਾਂ ਨੂੰ ਅੱਜ ਇੱਕ?
ਠੀਕ ਆ ਜੀ, ਧੰਨਵਾਦ ਸਾਰਿਆਂ ਦਾ। ਫਿਰ ਮਿਲਦੇ ਹਾਂ 8 ਵਜੇ, ਫੇਸਬੁੱਕ ਤੇ ਆ ਜਿਓ। ਸਤਿ ਸ੍ਰੀ ਅਕਾਲ ਜੀ।